ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਾਨੂੰ ਇੰਡੀਅਨ ਲੋਕਾਂ ਨੂੰ ਜਿੱਥੇ ਐਸਯੂਵੀ ਮਹਿੰਗੀਆਂ ਤੇ ਲਗਜ਼ਰੀ ਕਾਰਾਂ ਲੁਭਾਉਂਦੀਆਂ, ਉੱਥੇ ਇੱਕ ਕਬੀਲਦਾਰ ਤੇ ਜ਼ਿੰਮੇਵਾਰ ਇਨਸਾਨ ਨੂੰ, ਨੌਕਰੀ ਪੇਸ਼ਾ ਇਨਸਾਨ ਨੂੰ ਜਾਂ ਫਿਰ ਜਿਹਦਾ ਬਜਟ ਘੱਟ ਹੋਵੇ, ਇਹੋ ਜਿਹੇ ਬੰਦਿਆਂ ਨੂੰ ਚਾਹੀਦੀ ਹੁੰਦੀ ਹੈ ਸਸਤੀ, ਸੋਬਰ ਤੇ ਘੱਟ ਖਰਚੇ ਨਾਲ ਚੱਲਣ ਵਾਲੀ ਇੱਕ ਵਧੀਆ ਕਾਰ, ਜਿਹੜੀ ਕਿ ਉਹਦੇ ਫੈਮਿਲੀ ਵਾਸਤੇ ਪਰਫੈਕਟ ਹੋਵੇ, ਜਿਹਦਾ ਮੇਨਟੇਨੈਂਸ ਵੀ ਬਹੁਤ ਜ਼ਿਆਦਾ ਘੱਟ ਹੋਵੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹੋ ਜਿਹੀ ਇੱਕ ਕਾਰ ਦੀ ਗੱਲ ਕਰਾਂਗੇ ਜਿਹੜੀ ਕਿ ਬਿਲਕੁਲ ਫਿੱਟ ਬਹਿੰਦੀ ਹੈ ਮੇਰੇ ਇਹਨਾਂ ਲਫ਼ਜ਼ਾਂ ਤੇ। ਸੋ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰ ਲਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਗੱਡੀ ਕਿਵੇਂ ਦੀ ਲੱਗੀ ਜੀ। ਸੋ ਆਜੋ ਜੀ, ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਆਪਾਂ ਜਿਹੜੀ ਗੱਡੀ ਦੀ ਗੱਲ ਕਰਨ ਲੱਗੇ ਹਾਂ ਜੀ, ਉਹ ਹੈ ਜੀ ਮਰੂਤੀ ਸੁਜ਼ੂਕੀ ਦੀ ਸਲੇਰੀਓ, ਜਿਹਨੂੰ ਬਹੁਤ ਸਾਰੇ ਲੋਕਾਂ ਨੇ ਇਗਨੋਰ ਹੀ ਕਰ ਰੱਖਿਆ ਇੱਕ ਵਧੀਆ ਕਾਰ ਹੋਣ ਦੇ ਬਾਵਜੂਦ ਵੀ। ਇਹਨੂੰ ਬਹੁਤ ਘੱਟ ਲੋਕਾਂ ਨੇ ਲਿਆ, ਪਰ ਇਹਦੀ ਇੱਕ ਖਾਸੀਅਤ ਹੈ, ਜਿਹੜੇ ਲੋਕਾਂ ਨੇ ਇਹਨੂੰ ਲਿਆ ਉਹਨਾਂ ਨੇ ਵੇਚਣ ਦਾ ਸੋਚਿਆ ਤੱਕ ਨਹੀਂ। ਤਾਂ ਹੀ ਤੁਹਾਨੂੰ ਅੱਜ ਤੱਕ ਕੋਈ ਵਿਰਲੀ ਟਾਵੀਂ ਸੇਲ ਤੇ ਲੱਗੀ ਮਿਲੂਗੀ, ਨਹੀਂ ਸੈਕਿੰਡ ਹੈਂਡ ਮਾਰਕੀਟ ਦੇ ਵਿੱਚ ਇਹ ਗੱਡੀ ਤੁਹਾਨੂੰ ਮਿਲਦੀ ਹੋਈ ਨਹੀਂ, ਕਿਉਂਕਿ ਇੱਕ ਵਾਰੀ ਗੱਡੀ ਨੂੰ ਕੋਈ ਚਲਾ ਲੈਂਦਾ, ਦੇਖ ਲੈਂਦਾ, ਉਸ ਤੋਂ ਬਾਅਦ ਇਹ ਗੱਡੀ ਦਾ ਕੋਈ ਦੀਵਾਨਾ ਜਿਹਾ ਹੀ ਹੋ ਜਾਂਦਾ ਹੈ। ਜਿਵੇਂ ਕਿ ਇਹਦੀ ਐਵਰੇਜ ਦੀ ਗੱਲ ਕਰ ਲਈਏ ਤਾਂ ਇਹਦੀ ਪੈਟਰੋਲ ਤੇ ਛੱਬੀ ਕਿਲੋਮੀਟਰ ਦੀ ਐਵਰੇਜ ਹੈ ਕੰਪਨੀ ਮੁਤਾਬਕ, ਤੇ ਸੀ ਐਨ ਜੀ ਤੇ ਇਹਦੀ ਹੈਗੀ ਆ ਪੈਂਤੀ, ਯਾਨੀ ਕਿ ਪੈਂਤੀ ਦੀ ਐਵਰੇਜ ਇੱਕ ਕਿਲੋ ਸੀ ਐਨ ਜੀ ਨਾਲ ਜਾਂਦੀ ਹੈ ਜੀ। ਕਿੰਨਾ ਵਧੀਆ ਆਪਸ਼ਨ ਹੈ। ਸੋ ਇਹਦੀ ਜੇ ਮੇਨਟੇਨੈਂਸ ਦੀ ਗੱਲ ਕਰਦੇ ਹਾਂ ਤਾਂ ਸਿਰਫ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਏ ਤੱਕ ਦੀ ਇਹ ਗੱਡੀ ਦੀ ਸਰਵਿਸ ਹੋ ਜਾਂਦੀ ਹੈ, ਤੇ ਕੋਈ ਆਮ ਜਾਂ ਮਿਸਤਰੀ ਹੀ ਇਹਦੀ ਸਰਵਿਸ ਕਰ ਦਿੰਦਾ। ਜੇਕਰ ਇਹਦੇ ਫੀਚਰਾਂ ਦੀ ਗੱਲ ਕਰੀਏ ਤਾਂ ਇੱਕ ਲਗਜ਼ਰੀ ਕਾਰ ਵਾਲੇ ਇਹਦੇ ਵਿੱਚ ਫੀਚਰ ਮਿਲ ਜਾਂਦੇ ਆ, ਜਿਹੜੀਆਂ ਇਸ ਟਾਈਮ ਲਗਜ਼ਰੀ ਕਾਰਾਂ ਦੇ ਵਿੱਚ। ਆਜੋ ਤੁਹਾਨੂੰ ਮੋਟਾ-ਮੋਟਾ ਜਿਹਾ ਫੀਚਰਾਂ ਦੇ ਉੱਤੇ ਧਿਆਨ ਮਰਵਾ ਦਿੰਦਾ ਜੀ। ਜਿਵੇਂ ਕਿ ਗੱਡੀ ਦੇ ਵਿੱਚ ਹਿੱਲ ਹੋਲਡ ਕੰਟਰੋਲ ਮਿਲਦਾ ਜੀ। ਮਰੂਤੀ ਸੁਜ਼ੂਕੀ ਦਾ ਜਿਹੜਾ ਸਟਰਕਚਰ ਹੈ ਹੈਚਬੈਕ ਦਾ, ਉਹ ਹਰ ਟਰੈਕ ਤੇ ਹੈਗਾ ਜੀ, ਜਿਹੜਾ ਕਿ ਵਧੀਆ ਹੈਗਾ। ਏ ਬੀ ਐਸ ਸਿਸਟਮ ਮਿਲ ਜਾਂਦਾ ਗੱਡੀ ਦੇ ਵਿੱਚ, ਜਿਹੜਾ ਕਿ ਬਹੁਤ ਜ਼ਿਆਦਾ ਜ਼ਰੂਰੀ ਕਰ ਰੱਖਿਆ ਇਸ ਟਾਈਮ ਸਰਕਾਰ ਨੇ, ਤੇ ਸਿਕਸ ਏਅਰ ਬੈਗ ਦੇ ਨਾਲ ਗੱਡੀ ਆਉਂਦੀ ਹੈ ਜੀ। ਰੀਅਰ ਪਾਰਕਿੰਗ ਸੈਂਸਰ ਆ ਗਏ ਜੀ, ਸੀਟ ਕੰਫਰਟੇਬਲ ਹੈ ਜੀ। ਇੰਨੀ ਜ਼ਿਆਦਾ ਫੈਸਿਲਿਟੀ ਇੱਕ ਸਸਤੀ ਕਾਰ ਦੇ ਵਿੱਚ, ਜਿਹੜੀ ਕਿ ਸਾਢੇ ਪੰਜ ਲੱਖ ਤੋਂ ਗੱਡੀ ਸਟਾਰਟ ਹੋ ਜਾਂਦੀ ਹੈ, ਆਲਟੋ ਨਾਲੋਂ ਕਿਤੇ ਬਹੁਤ ਜ਼ਿਆਦਾ ਆਪਸ਼ਨ ਵਧੀਆ ਬਣ ਜਾਂਦੀ ਹੈ ਦੋਸਤੋ। ਸਲੈਰੀਓ ਗੱਡੀ ਦੇ ਵਿੱਚ ਫੀਚਰ ਤਾਂ ਹੈਗੇ ਹੀ ਹੈਗੇ ਆ, ਐਵਰੇਜ ਤਾਂ ਇਹਦੀ ਹੈਗੀ ਹੈਗੀ ਹੈ, ਇਹਦੇ ਨਾਲ ਨਾਲ ਗੱਡੀ ਸਪੇਸਿਸ ਵੀ ਬਹੁਤ ਜ਼ਿਆਦਾ ਹੈ ਤੇ ਅੱਗੇ ਤੋਂ ਪਿੱਛੇ ਤੋਂ ਦੇਖਣ ਨੂੰ ਬਹੁਤ ਜ਼ਿਆਦਾ ਸਟਾਈਲਿਸ਼ ਲੱਗਦੀ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅੱਗੇ ਡੀਫੋਗਰ ਜਿਹੜੇ ਇਹਦੇ ਆ ਜਾਂਦੇ ਆ ਜੀ, ਕਿੰਨੀ ਸੋਹਣੀ ਗ੍ਰਿਲ ਲੱਗੀ ਹੋਈ ਹੈ ਜੀ। ਸਾਈਡ ਤੋਂ ਕੁਝ ਐਵੇਂ ਦੀ ਲੱਗਦੀ ਹੈ, ਦੇਖੋ ਤੁਸੀਂ। ਅਲੋਏ ਵੀਲ ਵੀ ਮਿਲ ਜਾਂਦੇ ਆ ਇਹਦੇ ਵਿੱਚ, ਉੱਪਰਲੇ ਵੇਰੀਐਂਟ ਦੇ ਵਿੱਚ ਮਿਲ ਜਾਂਦੇ ਆ। ਜਿਵੇਂ ਰੀਅਰ ਪਾਰਕਿੰਗ ਸੈਂਸਰ, ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਜੀ। ਇੱਕ ਬੋਲਡ ਲੁੱਕ ਦਿੰਦੀ ਹੈ ਗੱਡੀ ਬੈਕ ਤੋਂ ਵੀ, ਰੂਫ ਤੋਂ ਥੋੜ੍ਹੀ ਸੋਲਿਡ ਲੱਗਦੀ ਹੈ ਦੇਖਣ ਨੂੰ, ਇੱਕ ਮਜ਼ਬੂਤ ਗੱਡੀ ਲੱਗਦੀ ਹੈ ਵਧੀਆ। ਅਤੇ ਇਲੈਕਟ੍ਰੀਕਲ ਓ ਆਰ ਵੀ ਐਮ ਵੀ ਮਿਲ ਜਾਂਦੇ ਆ ਜੀ ਇਹਦੇ ਵਿੱਚ। ਪੁਸ਼ ਸਟਾਰਟ ਬਟਨ, ਸਕਰੀਨ ਇਹਦੇ ਵਿੱਚ ਟੱਚ ਸਕਰੀਨ ਮਿਲ ਜਾਂਦੀ ਆ, ਆਟੋਮੈਟਿਕ ਗੇਅਰ ਮਿਲ ਜਾਂਦਾ ਹੈ, ਕੰਫਰਟੇਬਲ ਸੀਟਸ ਮਿਲ ਜਾਂਦੀਆਂ ਜੀ। ਮੇਰੇ ਹਿਸਾਬ ਨਾਲ ਇੱਕ ਕੰਪਲੀਟ ਫੈਮਿਲੀ ਇੱਕ ਸਸਤੀ ਗੱਡੀ ਦੇ ਵਿੱਚ ਬਹੁਤ ਵਧੀਆ ਕਾਰ ਮੰਨੀ ਜਾਂਦੀ ਹੈ ਜੀ ਇਹ, ਜਿਹਦੀ ਫੁੱਲ ਐਵਰੇਜ ਹੈ। ਦੇਖੋ ਤੁਸੀਂ, ਵਿੱਚੋਂ ਕੁਝ ਐਵੇਂ ਦੀ ਲੱਗਦੀ ਹੈ। ਰੀਅਰ ਦੇ ਵਿੱਚ ਪੂਰੇ ਮਤਲਬ ਤਿੰਨ ਜੇਕਰ ਪੂਰੇ ਮੋਟੇ ਬੰਦੇ ਆ ਤਾਂ ਫਸ ਕੇ ਬੈਠਦੇ ਆ, ਇੱਕ ਤੁਹਾਡੇ ਨਾਲ ਬੱਚਾ ਤਾਂ ਇੱਕ ਵਧੀਆ ਕੰਫਰਟੇਬਲੀ ਬੈਠ ਸਕਦੇ ਆ। ਸੀਟਾਂ ਦੀ ਕੁਆਲਿਟੀ ਵਧੀਆ ਲੱਗਦੀ ਹੈ ਜੀ ਇਹਦੀ। ਬਾਕੀ ਜ਼ਰੂਰਤ ਵਾਲੇ ਸਾਰੇ ਫੀਚਰ ਇਹਦੇ ਵਿੱਚ ਕੰਪਲੀਟ ਸਾਰੇ ਮਿਲ ਜਾਂਦੇ ਆ ਜੀ। ਸੋ ਜੇਕਰ ਤੁਸੀਂ ਦੋਸਤੋ ਇੱਕ ਵਧੀਆ ਗੱਡੀ ਦੀ ਭਾਲ ਵਿੱਚੋਂ, ਸਸਤੀ ਗੱਡੀ ਦੀ ਭਾਲ ਵਿੱਚੋਂ, ਤਾਂ ਇਹ ਸਹੀ ਮੌਕਾ ਹੈ। ਤੁਸੀਂ ਸ਼ੋਅਰੂਮ 'ਤੇ ਜਾ ਕੇ ਗੱਡੀ ਲੈ ਸਕਦੇ ਹੋ। ਗੱਡੀ ਦੇ ਉੱਤੇ ਡਿਸਕਾਊਂਟ ਵੀ ਮੋਟਾ ਦਿੱਤਾ ਜਾ ਰਿਹਾ, ਤੁਸੀਂ ਬਾਰਗੇਨਿੰਗ ਕਰ ਸਕਦੇ ਹੋ। ਹੋ ਸਕਦਾ ਤੁਹਾਨੂੰ ਦੋ ਹਜ਼ਾਰ ਚੌਵੀ ਦਾ ਕੋਈ ਮਾਡਲ ਮਿਲ ਜੇ ਅਤੇ ਜਿਹਦੇ ਉੱਤੇ ਲੱਖ ਰੁਪਏ ਦਾ ਤੁਹਾਨੂੰ ਡਿਸਕਾਊਂਟ ਮਿਲ ਸਕਦਾ ਹੈ। ਸੋ ਕੰਸੀਡਰ ਕਰਿਓ। ਪੁਰਾਣੀ ਹੈ ਜੇਕਰ, ਪੁਰਾਣੀ ਵੀ ਬਹੁਤ ਵਧੀਆ ਹੁੰਦੀ ਹੈ। ਜੇਕਰ ਪੁਰਾਣੀ ਲੈਣੀ, ਪੁਰਾਣੀ ਨੂੰ ਵੀ ਕੁਛ ਨਹੀਂ ਹੁੰਦਾ, ਪਰ ਵਾਰੰਟੀ 'ਚ ਪਈ ਹੋਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵਧੀਆ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।